ਇਹ ਤੇ ਪਰ ਪਤਾ ਲੱਗਾ ਕਿ ਆਵਾਜ਼ੀ ਪਾਰਟੀ ਲਾਲਜੀਤ ਭੁੱਲਰ ਗੁਰੂਰ ਸਾਹਿਬ ਲੋਕ ਸਭਾ ਤੋਂ ਚਾਰ ਨਾ ਜਿਤਨਾ ਪਿਆ ਨਹੀਂ ਤੇ ਕੋਈ ਉਮੀਦਵਾਰ ਸਿਟਿੰਗ ਐਮਪੀ ਦਾ ਸਿਟਿੰਗ ਐਮਐਲਏ ਆਪ ਦੀ ਮੀਨਵਾਰੀ ਦਾ ਹੱਕ ਨਹੀਂ ਛੜਦਾ ਬਈਏ ਤੁਸੀਂ ਵੀ ਸੁਣਿਆ ਹੋਣਾ ਇੱਦੋਂ ਕਹਿੰਦੇ ਹੀ ਬੀਬਾ ਹਰਸਿਵਰਤ ਕੌਰ ਬਾਦਲ ਨੂੰ ਲੜੌੜਾ ਖਡੂਰ ਸਾਹਿਬ ਲੋਕ ਸਭਾ ਤੋਂ ਕਿਉਂ ਲੜੌੜਾ ਅਕਾਲੀ ਦਲ ਵਾਲੇ ਸਮਝਦੇ ਆ ਹਲਕਾ ਪੰਥਕ ਲਗਾਇਆ ਤੇ ਵੀਰੋ ਹੈਗਾ ਵਾਕਈ ਪੰਥਕ ਲਗਾਇਆ ਪਰ ਅਕਾਲੀ ਦਲ ਨੇ ਸੁਖਬੀਰ ਸਿੰਘ ਬਾਦਲ ਨੇ ਵਿਕਰਮ ਸਿੰਘ ਮਜੀਠੀਏ ਨੇ ਅਕਾਲੀ ਦਲ ਨੂੰ ਪੰਥਕ ਰਹਿ ਨਹੀਂ ਦਿੱਤਾ ਫਿਰ ਵਿਕਰਮ ਸਿੰਘ ਮਜੀਠੀਆ ਨੂੰ ਸੱਦੇ ਆ ਗਿਆ ਸਰਦਾਰ ਜਗਵੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਵੱਲੋਂ ਤੇ ਵਿਕਰਮ ਸਿੰਘ ਮਜੀਠੀਆ ਨੇ ਅੱਗੇ ਦੱਸਿਆ ਕੀ ਕਿਹਾ ਉਹਨਾਂ ਨੇ ਕਿਹਾ ਵੀ ਪਾਉ ਜਦੋਂ ਸਿਰ ਦੇਣਾ ਤਾਂ ਉਹ ਮੈਨੂੰ ਆਜ਼ਮਾ ਲੈਂਦੇ ਅੱਗੇ ਸਿੱਧੂ ਦੇ ਮੁਕਾਬਲੇ ਅੰਮ੍ਰਿਤਸਰ ਖਿਡਾਰ ਕੇ ਅੱਗੇ ਮੇਰੀ ਮਰੀਦਵਾਤੀ ਜੇ ਮੈਨੂੰ ਰਾਹਤਾ ਜੇ ਮੈਂ ਨਹੀਂ ਖਡੂਰ ਸਾਹਿਬ ਉੱਲਣ ਪਿਛਲੀਆਂ ਸਰਕਾਰਾਂ ਰਵਾਇਤੀ ਪਾਰਟੀਆਂ ਦੇ ਜਦੋਂ ਸਰਕਾਰਾਂ ਪਾਲਦੀਆਂ ਸਨ ਪਹਿਲੇ 4 ਸਾਲਾਂ ਦੇ ਵਿੱਚ ਨਜਾਇਜ਼ ਪਰਚੇ ਧੱਕੇ ਛਾਈਆਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹਿਰਨ ਸਮੈਕ ਦੇ ਸਮਗਦਰ ਗੈਂਗਸਟਰਾਂ ਦੀ ਪਿੱਛ ਥਾਪੜੀ ਜਾਂਦੀ ਸੀ ਤੇ ਮੁੜ ਕੇ ਬੜੀ ਕਾਂਗਰਸ ਦੀ ਸਰਕਾਰ ਹਰਮਿੰਦਰ ਸਿੰਘ ਜੀ ਐਮ ਐਲ اے ਬਣੇ ਤੇ ਜਿਹੜੇ ਘਰ ਰਹਿ ਕੇ ਇਲੈਕਸ਼ਨ ਲੜਦੇ ਰੇ 17 ਦੀ ਉਸ ਘਰੇ 2 ਨੰਬਰ ਦੀ ਸ਼ਰਾਬ ਲੱਗੀ ਸ਼ਰਾਬ ਦੁੱਧੀਆਂ ਸਟੇਟਾਂ ਤੋਂ ਆ ਕੇ ਵੇਖਦੀ ਰਹੀ ਰੋਜ਼ ਦੇ ਦੋ ਦੋ ਤਿੰਨ ਤਿੰਨ ਤੱਕ 2 ਨੰਬਰ ਦੀ ਸ਼ਰਾਬ ਦੇ ਲੱਥਨੇ ਤੇ ਰੋਜ਼ ਉਹ 2 ਨੰਬਰ ਦੀ ਸ਼ਰਾਬ ਅਲਕੇਚ ਜ਼ਿਲ੍ਹੇ 'ਚ ਵਿਗਰੀ ਤੇ ਤੁਹਾਨੂੰ ਪਤਾ ਨਾ ਤਰਨਤਾਰ ਤੇ ਅਮਰਸਰ ਦੇ ਵਿੱਚ ਜਰੀਲੀ ਸ਼ਰਾਬ ਨਾਲ ਸੈਂਕੜੇ ਮੁਕਤਾ ਹੋਈਆਂ ਸੀ ਤੇ ਉਹ ਕਿਹਦੀ ਸ਼ਰਾਬ ਹੋਈਆਂ ਇਹਨਾਂ ਐਮਐਲਏ ਦੇ ਪੀਏ ਤੇ ਇਹਨਾਂ ਦੇ ਜਿਹੜੇ ਨਾਲ ਦੇ ਸੰਗੀ ਸਾਥੀ ਉਹਨਾਂ ਦੀ 2 ਨੰਬਰ ਦੀ ਸ਼ਰਾਬ ਜਰੀਲੀ ਸ਼ਰਾਬ ਨਾਲ ਉਹ ਮੁਕਤਾ ਹੋਈਆਂ ਏ ਲੋਕ ਲੋਕਾਂ ਦੀਆਂ ਲਾਛਾਂ ਤੋਂ نوٹ ਇਕੱਠੇ ਕਰਦੇ ਰਿਆ ਭਰਾਵੋ ਇੱਥੋਂ ਤੱਕ ਕਿ ਜਿਹੜੇ ਐਮਐਲਏ ਆ ਟਿਕਾਣਾ ਨੂੰ ਇਹ ਆਰਦਾ ਹਿੱਸਾ ਜਿਹੜੀ 골 ਨੰਬਰ ਦੀ ਸ਼ਾਹ ਵੇਖਦੀ ਹੀ ਐਰਕਾਂ ਥਾਂ ਕਰਕੇ ਅੱਖਾਂ ਥਾਂ ਕਰਕੇ ਗਿਣ-ਗਿਣ ਕੇ ਆਉਂਦੇ ਇਹ ਖੜਦੇ ਰਹੇ ਕਹਿੰਨ ਨੂੰ ਪਤਾ ਲੱਗ ਗਿਆ ਐਰਕਾਂ ਤੂਫਾਨ ਲਿਆ ਦਿਓ 24 ਚ ਤੂਫਾਨ ਲਿਆ ਦਿਓ ਬੋਲੇ बहुत ही सत्कारयोगी सिंह जी धोल तो। चेयरमैन गुरदेव सिंह जी लाखना चेयरमैन बलजीत सिंह जी खैरा चेयरमैन रजिंद्र सिंह जी उसमा चेयरमैन करविंदर सिंह जी बैडवाल बहुत ही मेरे प्यारे बड़े वीर बढ़िया बुलाए जथेदार सतराम सिंह जी मनावा जिला प्रधान हरी सिंह जी किसान विंग के जिला प्रधान सरदार गुरदास सिंह जी ढोल दिलबाग जी काले सिंह जी नियामेंग कनेडा वाले प्रधान नगर कौंसलर सिकंदर सिंह जी डिलीरी संदीप जी माड़ी मेगा जूथ आगू पीए हरजिंदर सिंह गुरलाल जी भगवानपुरा पीए हीरा सिंह जी दिलबाग ਦੀ ਸੋਰਸਿੰਗ ਮਨਪੀਰ ਗਿੱਲ ਗੁਰਪਾਲ ਸਿੰਘ ਜੀ ਸੁਰ ਸਿੰਘ ਬੱਬੂ ਬਲਵਾਰ ਭਾਈਕੇਲਾ ਦਲਬਾਜ ਸਿੰਘ ਜੀ ਰੱਤਾ ਕੁੱਤਾ ਚੇਅਰਮੈਨ ਮਾਰਕੀਟ ਕਮੇਟੀ ਹਰੀਕੇ ਅੰਜੂ ਵਰਮਾ ਜੀ ਮਹਿਲਾ ਵਿੰਗ ਪ੍ਰਧਾਨ ਜ਼ਿਲ੍ਹਾ ਤਰਨਤਾਰ ਤੇ ਹੋਰ ਵੀ ਜਿੰਨੇ ਮੇਰੇ ਸਾਥੀ ਸਤਕਾਰ ਜੋਗਵੀਰ ਜੂਤੇ ਆਗੂ ਮੇਨ ਵਿੰਗ ਦੇ ਆਗੂ ਜਿੰਨੇ ਨਹੀਂ ਆਮ ਆਦਮੀ ਪਾਰਟੀ ਦੇ ਆਗੂ ਸਰਬੱਤ ਵਰਕਰ ਸਰਬੱਤ ਲੀਡਰਸ਼ਿਪ ਆਗੂ ਜਿੰਨੇ ਵੀ ਇੱਥੇ ਸਾਡੇ ਖੇਮ ਕਰਨ ਵਾਲੇ ਮੇਰੇ ਭਰਾ ਮੇਰੀਆਂ ਭੈਣਾਂ ਸਾਡੇ ਬਜ਼ੁਰਗਾਂ ਆਇਆ ਦਾ ਇੱਕ ਇੱਕ ਕਦਮ ਦਾ ਜੀਆਂ ਨੂੰ ਕਹਿਣਾ ਤੇ ਤੁਹਾਡੇ ਚੱਲ ਕੇ ਇੱਕ ਇੱਕ ਕਦਮ ਨੂੰ ਸਿਰ ਮੱਥੇ ਪਰਵਾਣ ਕਰਦਾ ਤੇ ਤੁਹਾਡੇ ਕੱਠ ਨੂੰ ਵੇਖ ਕੇ ਤੁਹਾਡੇ ਕੱਠ ਨੂੰ ਵੇਖ ਕੇ ਵਿਰੋਧੀਆਂ ਦੇ ਹੌਸਲੇ ਪਸਤ ਹੋ ਜਾਣਗੇ ਤੇ ਬਾਕੀ ਜਿਹੜੀਆਂ ਸੱਜੀਆਂ ਆਤਮ ਸਭਾ ਹੋਰ ਨੇ ਉਹਨਾਂ ਦੇ ਵਿੱਚ ਹੋਰ ਜੋਸ਼ ਭਰ ਜਾਵੇਗਾ ਹੋਰ ਉਤਸ਼ਾਹ ਜਾਵੇਗਾ ਕਿ ਖੇਮ ਕਰਨ ਵਾਲਿਆਂ ਨੇ ਸਰਦਾਰ ਸਰਵਜਿੰਗ ਕੋਲੋਂ ਨੇ ਤੇ ਖੇਮ ਕਰਨ ਵਾਲੇ ਆਮ ਆਦਮੀ ਪਾਰਟੀ ਵਾਲੇ ਆਜੂਆ ਨੇ ਆਮ ਆਦਮੀ ਦੀ ਜਿਹੜੀ ਲੀਡ ਹੈ ਕੇਮ ਕਰਨ ਵਾਲੇ ਦੀ ਜੇ ਪਿਛਲੀ era 12.5 ਹਜ਼ਾਰ ਹੀ ਤੇ ਹਰਕਾ 1.32 ਹਜ਼ਾਰ ਦੀ ਲੀਡ ਕਰ ਦੇਣੀ ਆ ਸੋਹਣਾ ਸਾਧ ਸ੍ਰੀਆ ਕਾਲੇ ਤੇ ਭਰਾਵੋ ਅੱਜ ਕੱਲੇ ਫਰਕਰ ਤੇ ਲੀਡਰ ਸਰਪੰਨ ਕੇਮ ਕਰਨ ਵਾਲੇ ਵੀ ਇੱਥੇ ਇਕੱਠੇ ਆਇਆ ਤੇ ਠਾਕ ਠਾਵਾ ਮਾਰਦਾ ਠਾਕ ਠਾਵਾ ਤੇ ਮੈਨੂੰ ਲੱਗਦਾ ਘੱਟੋ ਘੱਟ 20000 ਦੇ ਕਰੀਬ ਮੇਰੇ ਨੌਜਵਾਨ ਵੀਰ ਬਜ਼ੁਰਗ ਮੇਰੇ ਪਤਾ ਇੱਥੇ ਆਏ ਹੋਣਿਆ ਤੇ ਤੁਹਾਨੂੰ ਵੇਖ ਕੇ ਮੈਨੂੰ ਇੰਨੀ એનર્ਜੀ ਤੇ ਮੇਰਾ ਇੰਨਾ ਹੌਸਲਾ ਵਧ ਗਿਆ ਕਿ ਲਾਲਜੀਤ ਸਿੰਘ ਭੁੱਲਰ ਨੂੰ ਹਰੋੜ ਵਾਲਾ ਹੋਰ ਕੋਈ ਜਿਵੇਂ ਕੁਰਬਾਣੀ ਕਰਦਾ ਸ੍ਰੀ ਅਕਾਲ ਤੇ ਭਰਾਵੋ ਜਦੋਂ ਪਾਰਟੀਆਂ ਦੇ ਵਿੱਚ ਗੱਲਾਂ ਚੱਲਦੀਆਂ ਤੇ ਜਿਵੇਂ ਆਪਣੀ ਪਾਰਟੀ ਦੀਆਂ ਗੱਲਾਂ ਚੱਲਦੀਆਂ ਵਿਰੋਧੀਆਂ ਨੂੰ ਪਤਾ ਲੱਗਦਾ ਉਵੇਂ ਵਿਰੋਧੀਆਂ ਦੇ ਵਿੱਚ ਜਦੋਂ ਗੱਲਾਂ ਚੱਲਦੀਆਂ ਤੇ ਆਪਣੇ ਕੋਲ ਵੀ ਗੱਲਾਂ ਪਹੁੰਚਦੀਆਂ ਹੋ ਸਕਦਾ ਤੁਹਾਡੇ ਕੋਲ ਵੀ ਗੱਲਾਂ ਪਹੁੰਚਦੀ ਹੋਣ ਮੈਂ ਗੱਲ ਕਰਾਂ ਕਾਂਗਰਸ ਦੀ ਔਰਾ ਜਸਪੀਰ ਸਿੰਘ ਟਿੰਪਾ ਜਿਹੜੇ ਇਥੋਂ ਮਜੂਤਾ ਐਮਟੀ ਨੇ ਉਹ ਗੱਲ ਲਾਈਵ ਵੀ ਹੋਇਆ ਉਹਨਾਂ ਨੇ ਇਹ ਗੱਲ ਵੀ ਕੀਤੀ ਆ ਕਿ ਜੇ ਮੈਨੂੰ ਟਿਕਟ ਨਾ ਮਿਲੀ ਤੇ ਜਿੰਨੂੰ ਵੀ ਟਿਕਟ ਮਿਲੂ ਮੈਂ ਉਹਦੀ ਮਦਦ ਕਰੂੰਗਾ ਮੈਂ ਉਹਦੀ ਅੱਗੇ ਸਕੇ ਸਪੋਰਟ ਕਰੂੰਗਾ ਮੈਂ ਪਾਰਟੀ ਦੇ ਨਾਲ ਖੜਾ ਤੇ ਵੀਰੋ ਸਮਝੋ ਜਸਪੀ ਇਹ ਦੇ ਪੇਰ ਉਪਰ ਆ ਲੱਗਾ ਕਿ ਆਪੀ ਪਾਰਟੀ ਰਾਜਿੰਦਰ ਪੁੱਲਰ ਖਰੂਰ ਸਾਹਿਬ ਲੋਕ ਸਭਾ ਤੋਂ 4 ਲੱਖ ਜਿਤਨਾ ਪਿਆ ਨਹੀਂ ਤੇ ਕੋਈ ਉਮੀਦਵਾਰ ਸਿਟਿੰਗ ਐਮਪੀ ਦਾ ਸਿਟਿੰਗ ਐਮਐਲਏ ਆਪ ਦੀ ਮੀਨਵਾਰੀ ਦਾ ਹੱਕ ਨਹੀਂ ਛੜਦਾ ਹੁੰਦਾ ਉਹ ਆਪ ਦੀ ਉਮੀਦਵਾਰੀ ਦਾ ਹੱਕ ਦਾਵਾ ਛੋਕਦਾ ਹੀ ਹੁੰਦਾ ਭਾਵੇਂ ਕੋਈ ਵੀ ਹੋਵੇ ਕੋਈ ਆਦਾ ਕਰਨੀ ਛੜਦਾ ਹੁੰਦਾ ਹੁਣ ਟਿੰਪਾ ਸਾਹਿਬ ਦੀ ਇਹ ਸੋਚਿਆ ਕਹਿਰ ਕਾ ਗੱਲ ਨਹੀਂ ਬੰਨੀ ਮਤਾਰ ਖੜੀ ਮਾਲੀ ਛੜਦੀਏ ਕਾ ਸਤਾਈ ਚ ਵੇਖੀ ਜੋ ਤੇ ਉਹਦੇ ਬਾਅਦ ਅਕਾਲੀ ਦਲ ਦੀ ਗੱਲ ਕਰੀਏ ਤੁਸੀਂ ਵੀ ਸੁਣਿਆ ਹੋਣਾ ਇੱਥੋਂ ਕਹਿੰਦੇ ਸੀ ਬੀਪਾ ਹਰਸ਼ਵਰਤ ਕੌਰ ਬਾਦਲ ਨੂੰ ਲੜਾਉਣਾ ਖਡੂਰ ਸਾਹਿਬ ਲੋਕ ਸਭਾ ਤੋਂ ਕਿਉਂ ਲੜਾਉਣਾ ਅਕਾਲੀ ਦਲ ਵਾਲੇ ਸਮਝਦੇ ਆ ਹਲਕਾ ਪੰਥਕ ਹਲਕਾ ਤੇ ਵੀਰੋ ਹੈਗਾ ਵਾਕਈ ਪੰਥਕ ਹਲਕਾ ਪਰ ਅਕਾਲੀ ਦਲ ਨੇ ਸੁਖਵੀਰ ਸਿੰਘ ਬਾਦਲ ਨੇ ਵਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ ਪੰਥਕ ਰਹਿ ਨਹੀਂ ਦਿੱਤਾ ਉਹਨਾਂ ਇੱਕ ਲਿੰਕੜ ਪਾਰਟੀ ਬਣਾਲੀ ਅਕਾਲੀ ਦਲ ਵੀਰੋ ਹਲਕਾ ਪੰਥਕ ਹੀ ਆ ਪਰ ਪੰਥ ਕਹਲਕਾ ਜਿਹੜਾ ਪੰਥ ਦੇ ਨਾਲ ਦੇ ਅਕਾਲੀ ਦਲ ਧਰੋ ਕਮਾਉਂਦਾ ਰਿਹਾ ਉਹ ਐਰਕਾ ਲੋਕਾਂ ਇਹਨਾਂ ਦੇ ਹੱਕ ਤੇ ਨਹੀਂ ਭੁਗਤਣਾ ਪੰਥ ਕਹਲਕਾ ਪੰਥ ਦੇ ਨਾਲ ਖੜੂਗਾ ਆਮ ਆਦਮੀ ਪਾਰਟੀ ਦੇ ਨਾਲ ਖੜੂਗਾ ਪੱਟੀ ਮੀਂਹ ਦਾ ਖਡੂਰ ਸਾਹਿਬ ਨੂੰ ਸੁਬਾ ਜਿਤਾਊਗਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਭਰਾਵੋ ਜਦੋਂ ਹਰ ਸੰਗਤ ਗੌਰ ਬਾਦਲ ਇਥੋਂ ਲਾਲੀ ਪਿਆਰ ਹੋਏ ਆਮ ਆਦਮੀ ਪਾਰਟੀ ਸਰਕਾਰ ਗੁਰਵਿੰਦਰ ਕੇਦਰੀਵਾਦੀ ਨੇ ਸਰਵਾ ਕਰਾਇਆ ਆਪਾਂ ਨੂੰ ਪਤਾ ਹੀ ਆ ਆਮ ਆਦਮੀ ਪਾਰਟੀ ਇੱਕ ਵਾਅਦਾ ਪਾਤੀ ਆ ਜਿਹੜੀ ਸਰਵਾ ਕਰਵਾ ਕੇ ਟਿਕਟ ਦਿੰਦੀ ਆ ਜੇ ਆਪਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ 117 ਦੇ 117 ਉਮੀਦਵਾਰ ਸਰਵਾ ਕਰਾ ਕੇ ਖਿਲਾੜੇ ਮੋਟਾ ਦੇ ਵਿੱਚ ਤੇ ਸਰਵਾ ਹੋਇਆ ਜਿਨ੍ਹਾਂ ਨੂੰ ਲੋਕ ਚਾਹੁੰਦੇ ਸਨ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ 2022 ਦੇ ਵਿੱਚ ਤੇ ਭਰਾਵੋ 117 ਉਮੀਦਵਾਰਾਂ ਦੇ ਵਿੱਚੋਂ 92 ਉਮੀਦਵਾਰ ਲੋਕਾਂ ਨੇ ਜਿਤਾ ਕੇ ਬਦਲ ਸਭਾ ਦੇ ਵਿੱਚ ਦਿੱਤੇ ਜੇ ਲੋਕਾਂ ਦੇ ਮੁਤਾਬਕ ਵੀਰਵਾਰ ਦਿੱਤੇ ਉਹ ਤਾ ਕਰਕੇ ਡਾ ਵੱਡਾ ਬਹੁਤ ਆਇਆ ਜਿਹਨੂੰ ਲੋਕ ਚਾਹੁੰਦੇ ਆ ਜੇ ਪਾਰਟੀਆਂ ਨੂੰ ਟਿਕਟ ਦੇਣ ਤੇ ਫਿਰ ਲੋਕ ਫਤਵਾ ਵੀ ਵੱਡਾ ਦਿੰਦੇ ਆ ਭਰਾਵੋ ਉਸੇ ਤਰ੍ਹਾਂ ਜਿਵੇਂ 117 ਚੋਂ 92 ਜਿੱਤ ਕੇ ਬਦਲ ਸਭਾ ਚ ਗਏ ਸਰਵਾ ਕਰਾ ਕੇ ਟਿਕਟਾਂ ਦਿੱਤੀਆਂ ਹੁਣ ਫਿਰ ਆਮ ਆਦਮੀ ਪਾਰਟੀ ਨੇ ਸਰਵਾ ਕਰਾਇਆ 13 ਦੇ 13 ਹੜਕਿਆਂ ਚ ਸਰਵਾ ਕਰਾਇਆ ਤੇ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਉਹਦਾ ਚੱਲਦਾ ਸੀ ਤੇ ਜਿਹੜੀ ਸੰਗਤ ਆ ਉਹਨਾਂ ਲੋਕਾਂ ਨੇ ਨਾਲ ਲਿਆ ਵੀ ਇਹ ਬੰਦੇ ਨੇ ਜਿੰਨਾ ਜੇ ਜਿਚਾਉਣਾ ਜੇ ਤੇ ਲਾਲ ਸਿੰਘ ਭੁੱਲਰ ਨੂੰ ਟਿਕਟ ਦਿਓ ਤਾਂ ਉਹ ਭਰਾਵਾ ਨੇ ਹੀ ਨਾਲ ਲਿਆ ਪਹਿਲਾਂ ਤਾਂ ਮੈਂ ਤੈਨੂੰ ਸੀਡਾ ਕਰਦਾ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕੀਤਾ ਤੁਹਾਡੇ ਭਰਾਵਾਂ ਨੂੰ ਫੋਨ ਆਇਆ ਸੱਥਾਂ ਤੋਂ ਸਰਵਾਇਤ ਕਾਲਦਾਰਾਂ ਤੋਂ ਸਰਵਾ ਕੀਤਾ ਗਿਆ ਵਪਾਰੀਆਂ ਤੋਂ ਆੜਤੀਆਂ ਤੋਂ ਸਰਵਾ ਕੀਤਾ ਗਿਆ ਮਜ਼ਦੂਰਾਂ ਤੋਂ ਪੱਲੇਦਾਰਾਂ ਤੋਂ ਮਿਸਤਰੀਆਂ ਤੋਂ ਸਰਵਾ ਕੀਤਾ ਗਿਆ ਤੇ ਲੋਕਾਂ ਨੇ ਨਾਲ ਲਿਆ ਜੇ ਜਿਤਨਾ ਆਮ ਆਦਮੀ ਪਾਰਟੀ ਜਗੀਰਪੁਰ ਨੂੰ ਟਿਕਟ ਦਵੇ ਆਪੀ ਦੀ ਸੋਲ ਹੋ ਸਾਤ ਸਰੀਆ ਕਾਲੇ ਤੇ ਭਰਾਵੋ ਮੈਂ ਤੁਹਾਡਾ ਸਾਰਿਆਂ ਦਾ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਰਾਜੀਤ ਸਿੰਘ ਪੁਲਰ ਨੂੰ ਪਹਿਲਾ ਐਮਐਲਏ ਦੇ ਮੁੜਕੇ ਵਜ਼ੀਰ ਤੇ ਹੁਣ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਤੀ ਆਮ ਆਦਮੀ ਪਾਰਟੀ ਸਰਦਾਰ ਪਟਵੰਨ ਸਿੰਘ ਮਾਨ ਸ਼੍ਰੀ ਅਰਵਿੰਦ ਕੇਜੀਵਾੜ ਜੀ ਮੈਂ ਧੰਨਵਾਦ ਕਰਦਾ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਮਾਰੇ ਆਈਡੀਆਂ ਆਈਡੀਆਂ ਵਚੀਰੀਆਂ ਦਿੱਤੀਆਂ ਤੋੜ ਮੈਂਬਰ ਪਾਰਲੀਮੈਂਟ ਵਰ ਕੀ ਸੇਵਾ ਕਰਨ ਦਾ ਮੌਕਾ ਦਿੱਤਾ ਜੇ ਕੁਝ ਹੁੰਦਾ ਤੇ ਭਰਾਵੋ ਤਖਤ ਤੇ ਤਾਜ ਗੁਰੂਗ੍ਰੰਥ ਸਾਹਿਬ ਪਾਛਾਈ ਦਿੰਦੇ ਆ ਤੇ ਮਹਾਰਾਜ ਕਿਰਪਾ ਕਰੇ ਜੇ ਤੁਸੀਂ ਦਾਸ ਨੂੰ ਚਿਤਾ ਕੇ ਕੋ ਚਿਤਾ ਤੇ ਤੁਸਾ ਦਿੱਤਾ ਜ ਖੇਮ ਕਰਨ ਵਾਲਿਆਂ ਨੇ ਮੋੜ ਪਲਤਾ ਅਰੇ ਸਾਨਹਾਰ ਸਾਚਰੀਆ ਢਾਲ ਜਦੋਂ ਤੁਹਾਡੇ ਭਰਾ ਦਾ ਨਾਮ ਆਉਸ ਹੋਇਆ ਆ ਮਾੜਮੀ ਪਾਰਟੀ ਵੱਲੋਂ ਤੇ ਬੀ ਬਾਹਰ ਸਿਮਰਤ ਕੌਰ ਬਾਦਲ ਇਥੋਂ ਫੇਰ ਪਿੱਛੇ ਆਦੇ ਆ ਗੱਲ ਮੁਰਗੇ ਗੁਰ ਬਿਕਰਮ ਸਿੰਘ ਮਜੀਠੀਆ ਨੂੰ ਸੱਦੇ ਆ ਗਿਆ ਸਰਦਾਰ ਜਗਵੀਰ ਸਿੰਘ ਬਾਦਲ ਵੱਲੋਂ ਕੋਰ ਕਮੇਟੀ ਵੱਲੋਂ ਤੇ ਬਿਕਰਮ ਸਿੰਘ ਮਜੀਠੀਆ ਨੇ ਅੱਗੇ ਦੱਸਿਆ ਕੀ ਕਿਹਾ ਉਹਨਾਂ ਨੇ ਕਿਹਾ ਵੀ ਬਾਪੂ ਜਦੋਂ ਸਿਰ ਦੇਣਾ ਦਾ ਉਹ ਮੈਨੂੰ ਆਜ਼ਮਾ ਰਹਿੰਦੇ ਅੱਗੇ ਸਿੱਧੂ ਦੇ ਮੁਕਾਬਲੇ ਅੰਮ੍ਰਿਤਸਰ ਖਿਡਾਰ ਕੇ ਅੱਗੇ ਮੇਰੀ ਮਰੀਦਵਾਤੀ ਜੇ ਮੈਨੂੰ ਰਾਸਤਾ ਜੇ ਮੈਣੀ ਘਟੂਰਤਾ ਬੋਲਣ ਦੀ ਅਦੇਸ਼ ਪ੍ਰਤਾਪ ਨੂੰ ਕਰੋ ਅਗੇ ਤੇ ਭਰਾਵੋ ਅਦੇਸ਼ ਪ੍ਰਤਾਪ ਨੇ ਸਾਰੀ ਜ਼ਿੰਦਗੀ ਨਾਲ ਦੇ ਵਿੱਚ ਬਟੋਏ ਦੀ ਚੰਗੀ ਕੀਤੀ ਨਾ ਹਰ ਵੀ ਸੰਧੂ ਦੀ ਚੰਗੀ ਕੀਤੀ ਨਾ ਪਰਾਪਰੇ ਦੀ ਚੰਗੀ ਕੀਤੀ ਅਦੇਸ਼ ਪ੍ਰਤਾਪ ਕੇਵਲ ਬੋਲਦਾ ਮੈਂ ਐਮਪੀ ਦੀ ਚੋਣ ਨਹੀਂ ਲੜਨੀ ਮੈਂ ਤਾਂ ਗਿਆ 27 ਵੇਖੂ ਮੈਂ ਨਹੀਂ ਚੋਣ ਲੜਨੀ ਵੀ ਜਿਹੜੇ ਵੀ ਉਮੀਦਵਾਰ ਨੂੰ ਅੱਗੇ ਕਰਦੇ ਆ ਉਹੋ ਹੀ ਪੂਚਾਂ ਚੁੱਕ ਕੇ ਪਾਜ ਜਾਂਦਾ ਤਗੜੇ ਹੋ ਜੋ ਜਿੱਤ ਤੁਹਾਡੀ ਨਿਸ਼ਚਿਤ ਆ ਸੌਂਗਾ ਸੌਂਗਾ ਇਹ ਤਾਂ ਦੀ ਨਿਸ਼ਚਿਤ ਆ ਹੁਣ ਬਸ ਲੀਡ ਵਧਾ ਦਿਓ ਜਿੰਨੀ ਲੀਡ ਵਧ ਕਰ ਦੋਗੇ ਭਰਾਵੋ ਵੇਖੋ ਜਿਹੜੇ ਪਿੰਡ ਚੋਂ ਜਿਹੜੇ ਹਲਕੇ ਚੋਂ ਮੇਰੀ ਲੀਡ ਵਧ ਹੋਈ ਜਿਹੜੀਆਂ ਗਰੰਟੀਆਂ ਹੋਣੀਆਂ ਮੇਰਾ ਵੀ ਫਰਜ਼ ਪੰਦਾ ਫੇ ਰੋਸ ਹਲਕੇ ਨੂੰ ਉਸ ਪਿੰਡ ਨੂੰ ਉਸ ਚਾਰ ਨੂੰ ਵਾਤੋਂ ਵਧ ਗਰੰਟੀਆਂ ਦਿਆਂ ਕਿਸੇ ਜਿੰਦਾਰੋ ਜਿੰਦਾਰੋ ਕਿਸੇ ਗੱਲ ਦੀ ਗਰੰਟਾ ਦੇ ਵਿੱਚ ਕਮੀ ਨਹੀਂ ਆਉਂਦੀ ਦਿੱਤੀ ਜਾਊਗੀ ਤੇ ਬਾਕੀ ਰਹੀ ਗੱਲ ਕੰਮਾਂ ਦੀ ਪਿਛਲੀ ਗੱਲ ਸਰਕਾਰਾਂ ਰਵੈਤੀ ਪਾਰਟੀ ਕਹਿੰਦੇ ਜਦੋਂ ਸਰਕਾਰਾਂ ਬਦਲੀਆਂ ਸਨ ਪਹਿਲੇ 4 ਸਾਲਾਂ ਦੇ ਵਿੱਚ ਨਜਾਇਜ਼ ਪਰਚੇ ਧੱਕੇਸ਼ਾਹੀਆਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹਿਰਨ ਸਮੈਕ ਦੇ ਸਮਗਦਰ ਗੈਂਗਸਟਰਾਂ ਦੀ ਪਿੱਠ ਥਾਪੜੀ ਜਾਂਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਜਪ੍ਰਾ ਸਰਵਰ ਸਿੰਘ ਢੋਂਣੇ ਕੇ ਕੇਮ ਕਰਤੋ ਐ ਐਮਐਲਏ ਲਾਗਲੇ ਹਲਕੇ ਤੋਂ ਪੱਟੀ ਤੋਂ ਲਾਲਜੀਤ ਸਿੰਘ ਪੁੱਲਰ ਨੂੰ ਜਿਤਾਇਆ ਪੱਟੀ ਦੇ ਲੋਕਾਂ ਨੇ ਤੇ ਮੁੜਕੇ ਪਾਰਟੀ ਨੇ ਮਾਨ ਦਿੱਤਾ ਪਾਪੇ ਨਾਨਕ ਨੇ ਵਜ਼ੀਰ ਬਣਾਇਆ ਪੰਜਾਬ ਦਾ ਨਾ ਲਾਲਜੀਤ ਸਿੰਘ ਪੁੱਲਰ ਨੇ ਨਾ ਸਰਵਰ ਸਿੰਘ ਢੋਂਣੇ ਨਾ ਤੇ ਕਿਸੇ ਨਸ਼ੇ ਦੇ ਸਦਾਕਰ ਦੀ ਪਿੱਛੇ ਥਾਪੜੀ ਨਾ ਕਿਸੇ ਗੈਂਗਸਟਰ ਨੂੰ ਪੜਾਵਾ ਦਿੱਤਾ ਜੇ ਕਹਿੰਦੇ ਕੋਈ ਗਲਤ ਕੰਮ ਕੀਤਾ ਸੀ ਕਹਿਤਾ ਪੁਲਸ ਹਸਤਰਾਂ ਨੂੰ ਧੋਖੇ ਪਰਚਾ ਦੇ ਤੇ ਕਰ ਕਾਰਵਾਈ ਫੁੱਟਸਲਾਖਾਂ ਦੇ ਪਿੱਛੇ ਨਾ ਕਿਸੇ ਸਮਗਦਰ ਦੀ ਨਾ ਕਿਸੇ ਤਸਕਰ ਦੀ ਪਹਿਲਾ ਮਦਦ ਕੀਤੀ ਨਾ ਭਰਾਓ ਗਾ ਕਰਨੀ ਮੈਂ ਆਪਦੇ ਪੱਟੀ ਹਲਕੇ ਦੀ ਗੱਲ ਕਰਾ ਸਾਡੇ ਪਹਿਲਾ ਦੇਸ਼ ਪ੍ਰਤਾਪ ਕਾਰੋਂ ਦੇ ਸੰਗੀ ਸਾਥੀ ਹੈਰਾਨ ਸਮੈਕ ਵੇਚਦੇ ਰਹੇ ਤੇ ਮਕਾਉਂਦੇ ਰਹੇ ਤੇ ਉਹਨਾਂ ਦੀ ਪੁਸ਼ਤ ਪੜਾਈ ਟਾਡੇ ਹਲਕੇ ਦੇ ਤੇ ਤਰਨਤਾਰ ਹਲਕੇ ਦੇ ਜਿਹੜੇ ਆਕੂਲੇ ਬਾਹਰਲੇ ਹਲਕੇ ਸਾਡੇ ਪੱਟੀ ਹਲਕੇ ਉਹ ਪੁਸ਼ਤ ਪੜਾਈ ਕਰਦੇ ਰਹੇ ਨਾਲੇ ਲੀਟਰੋ ਉਹਨਾਂ ਬੰਦਿਆਂ ਦੀ ਜਿਹੜੇ ਗਲਤ ਕੰਮ ਕਰਦੇ ਸਨ ਤੇ ਮੁੜ ਕੇ ਬੜੀ ਕਾਂਗਰਸੀ ਸਰਕਾਰ ਹਰਮਿੰਦਰ ਸਿੰਘ ਗੇਲ ਐਮ ਐਲ ਏ ਬੜੇ ਤੇ ਜਿਹੜੇ ਘਰ ਰਹਿ ਕੇ ਇਲੈਕਸ਼ਨ ਲੜਦੇ ਰੇ 17 ਦੀ ਉਸ ਘਰੇ 2 ਨੰਬਰ ਦੀ ਸ਼ਰਾਬ ਲੱਗੀ ਸ਼ਰਾਬ ਤੁਜੀਆਂ ਸਟੇਟਾਂ ਤੋਂ ਆ ਕੇ ਵੇਖਦੀ ਰਹੀ ਰੋਜ਼ ਤੇ ਦੂਰ ਤਿੰਨ ਤਿੰਨ ਰਾਤ 2 ਨੰਬਰ ਦੀ ਸ਼ਰਾਬ ਦੇ ਲੱਥ ਨੇ ਤੇ ਰੋਜ਼ ਉਹ 2 ਨੰਬਰ ਦੀ ਸ਼ਰਾਬ ਹਲਕੇ ਚ ਜ਼ਿਲ੍ਹੇ ਚ ਵਿਕਣੀ ਤੇ ਤੁਹਾਨੂੰ ਪਤਾ ਨਾ ਕਰਨ ਤਾਨ ਤੇ ਅਮਰਸਰ ਦੇ ਵਿੱਚ ਜਰੀਲੀ ਸ਼ਰਾਬ ਦਾ ਸਹਿਜਰੇ ਮੌਕਾ ਹੋਇਆ ਸੀ ਤੇ ਉਹ ਕਿੰਦੀ ਸ਼ਰਾਬ ਹੋਈਆਂ ਇਹਨਾਂ ਐਮਐਲਏ ਤੇ ਪੀਏ ਤੇ ਇਹਨਾਂ ਦੇ ਜਿਹੜੇ ਨਾਮ ਦੇ ਸੰਗੀਤਾਂ ਕੀ ਉਹਨਾਂ ਦੀ 2 ਨੰਬਰ ਦੀ ਸ਼ਰਾਬ ਜਰੀਲੀ ਸ਼ਰਾਬ ਦਾ ਉਹ ਮੌਕਾ ਹੋਇਆ ਸੀ ਉਦੇ ਬਾਅਦ ਜਿਹੜੇ ਘਰ ਰਹੇ ਕੇ ਨਲਹਿਰਨ ਬਰਗਲੇ 2017 ਦੀ ਇਲੈਕਸ਼ਨ ਲੜੀ ਉਸ ਘਰ ਵਾਲੇ ਫਿਰ ਇਹਨਾਂ ਸਮੈਕ ਵਿੱਚ ਨਾਲੇ ਬੰਦਿਆਂ ਨੂੰ ਪਰਮੋਤ ਕਰਦੇ ਰਹੇ ਉਹਨਾਂ ਦੇ ਪਰਚੇ ਉਹਨਾਂ ਨੂੰ ਪੁਲਸ ਨੂੰ ਫੜਨਾ ਦੇਣਾ ਤੇ ਭਰਾਵੋ ਉਹਨਾਂ ਬੰਦਿਆਂ ਤੇ ਵੀ ਵੀ ਪਰਚੇ ਹੀ ਤੇ ਜਦੋਂ ਐਮਐਲਏ ਦੀ ਸ਼ਿਫਾਰਤ ਚੋੜੀ ਉਹਨਾਂ ਬੰਦਿਆਂ ਨੂੰ ਫੜਨਾ ਨਾ ਉਹਨਾਂ ਬੰਦਿਆਂ ਦੇ ਈਟੇ ਧਿਲਵਾ ਕੇ ਦਿਨ ਦਿਹਾੜੇ ਪਿਸਤੌਲ ਲੈ ਕੇ ਉਹਨਾਂ ਲੋਕਾਂ ਨੂੰ ਗੋਲੀਆਂ ਮਾਰਨੀਆਂ ਲੋਕਾਂ ਨੂੰ ਡਰਾਉਣਾ ਧਮਕਾਉਣਾ ਸੱਟਾਂ ਲਾਉਣੀਆਂ ਲੱਤਾਂ ਪਾਉਣਾ ਭੰਲੀਆਂ ਉਹਨਾਂ ਬੰਦਿਆਰੇ ਤੇ ਇੱਕ ਦਿਨ ਮੇਰੇ ਘਰ ਲੱਗੇ ਸਰੀ ਹਰੀ ਵਾਲੀ ਚੁੰਗੀ ਲਾ ਕੇ ਉਹ ਦੋ ਬੰਦੇ ਤੁਹਾਨੂੰ ਯਾਦ ਨਾ ਉਹ ਬੰਦਿਆ ਦਾ ਮੁਰਕੇ ਮਰ ਡਰ ਹੋ ਗਿਆ ਸੀ ਉਹ ਹਰਮਿੰਦਰ ਗਿੱਲ ਦੇ ਸੰਗੀ ਸਾਥੀ ਸਨ ਕਿ ਰੇਮਸ ਮੈਕ ਦੇ ਵੱਡੇ ਸਮਗਦਰ ਸਨ ਉਹ ਹਰਦੇ ਲੋ ਉੱਥੇ ਬੰਦਿਆਂ ਨੂੰ ਡਰਾ ਰੇ ਪਿਸਤੌਲ ਕੱਢਿਆ ਤੇ ਜਿਹੜੇ ਬੰਦੇ ਉੱਥੇ ਸਰੀਆਲੀ ਰੋਡ ਵਾਲੇ ਸਨ ਉਹਨਾਂ ਨਾਲ ਪਿਸਤੌਲ ਖੋ ਕੇ ਦੋ ਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰਤਾ ਨਾ ਹਰ ਕਰਕੇ ਲੀਡਰ ਕਿਸੇ ਮੁੰਡੇ ਨੂੰ ਇਦਾਂ ਦੀ ਸ਼ਹਿਤ ਦੇਂਦੇ ਤੇ ਨਾ ਉਹ ਮੁੰਡੇ ਸਮਗਲਰ ਬੰਦੇ ਨਾ ਉਹ ਮੁੰਡੇ ਕਤਲ ਹੁੰਦੇ ਨਾ ਉਹਨਾਂ ਦੀਆਂ ਮਾਵਾਂ ਤੇ ਪਿਓ ਉਹਨਾਂ ਦੇ ਘਰ ਦੇ ਰੋਂਦੇ ਹੋਣ ਅੱਖਾਂ ਤੇ ਕਸੁੰਦੇ ਦੇ ਰੋਂਦੇ ਉਹਨਾਂ ਦੇ ਘਰ ਦੇ ਕਿ ਅਸੀਂ ਇਹੋ ਜਿਹੇ ਲੀਡਰ ਕਰਦੇ ਮੁੰਡਿਆਂ ਨੂੰ ਪਿੱਛੇ ਰੱਖਦੇ ਭਰਾਵੋ ਲਾਜਿੰਦ ਪੁੱਲਰ ਐਮਐਲਏ ਬਣਿਆ ਮੰਤਰੀ ਬਣਿਆ ਤੋਂਨ ਐਮਐਲਏ ਬਣਿਆ ਕਹਿੰਦਾ ਇੱਕ ਬੰਦਾ ਵੀ ਦੱਸਦੇ ਕਹੇ ਸਮੈਕ ਵਾਲੇ ਦੀ ਪੁਸਤ ਪੜਾਈ ਕੀਤੀ ਹੋਵੇ ਕਹੇ ਗੈਂਗਸਟਰ ਦੀ ਪੁਸਤ ਪੜਾਈ ਕੀਤੀ ਹੋਵੇ ਕਹੇ 2 ਨੰਬਰ ਦੀ ਸ਼ਰਾਬ ਇੱਕ ਨਾਲੇ ਦੀ ਪੁਸਤ ਪੜਾਈ ਕੀਤੀ ਹੋਵੇ ਨਾ ਕੀਤੀ ਆ ਨਾ ਗਾ ਕਰਾਂਗੇ ਭਰਾਵੋ ਸਾਨੂੰ ਇਹੋ ਜਿਹੇ ਪੈਸੇ ਨਹੀਂ ਚਾਹੀਦੇ ਜਿਹੜੇ ਮਾਵਾਂ ਦੇ ਪੁੱਤਾਂ ਦੀਆਂ ਲਾਛਾਂ ਤੋਂ ਇਕੱਠੇ ਕੀਤੇ ਹੋਣ ਇਹ ਲੋਕ ਲੋਕਾਂ ਦੀਆਂ ਲਾਛਾਂ ਤੋਂ ਲੋਟ ਇਕੱਠੇ ਕਰਦੇ ਰਿਆ ਭਰਾਵੋ ਇਥੋਂ ਤੱਕ ਕਿ ਜਿਹੜੇ ਐਮਐਲਏ ਟਕਾਲਾਂ ਨੂੰ ਇਹ ਆਰਦਾ ਹਿੱਸਾ ਜਿਹੜੀ 2 ਨੰਬਰ ਦੀ ਛਾਅ ਵੇਖਦੀ ਹੀ ਔਰ ਘਾਠਾ ਕਰਕੇ ਘਾਠਾ ਕਰਕੇ ਘੜ ਘੜ ਕੇ ਆਉਂਦੇ ਹੀ ਫੇਖੜਦੇ ਰਹੇ ਜਿਹੜੇ ਬੰਦੇ ਉੱਤੇ ਚਰਾ ਦਾ ਤੰਦਾ ਕਰਦੇ ਰਹੇ ਉਹ ਬੰਦੇ ਇਹਨਾਂ ਦੀਆਂ ਸਾਰੀਆਂ ਅਸੀਂ ਬੋਲਦੇ ਘੱਟਿਆ ਇਹਨਾਂ ਦੀ ਇੱਕ ਇੱਕ ਗੱਲ ਦਾ ਸਾਨੂੰ ਪਤਾ ਅਸੀਂ ਬੋਲਦੇ ਘੱਟ ਹੀ ਆਂਦੇ ਆ ਪਿੱਛੜ ਹੋਏ ਰਾਂਝਾ ਰਾਜ ਕਰਨ ਪਰ ਹੁਣ ਹੁਣ ਇਲੈਕਸ਼ਨ ਨੇ ਜੇ ਕੋਈ ਗੱਲ ਕਰਨਗੇ ਇਹਨਾਂ ਦੀ ਗੱਲ ਇੱਕ ਦਾ ਜਵਾਬ ਪੱਥਰ ਨਾ ਦੇਾਂਗੇ ਪਿਛਲੇ ਦਿਹਾਗੇ ਜਿਹੜੀ ਗੱਲ ਇਹ ਕਰਨਗੇ ਉਹਦਾ ਦੋ ਟੋਕ ਇਹਨਾਂ ਨੂੰ ਜਵਾਬ ਇੱਕ ਦਾ ਜਵਾਬ ਪੱਥਰ ਨਾਲ ਦੇ ਆਗੇ ਤੇ ਭਰਾਵੋ ਮੈਨੂੰ ਬੜਾ ਤੁਹਾਨੂੰ ਸਤਿਕਾਰ ਦਿੱਤਾ ਖੇਮ ਕਰਨ ਵਾਲਿਆਂ ਸਰਦਾਰ ਸਰਵਰ ਸਿੰਘ ਕੌਰ ਜਥੇਦਾਰ ਸਤਰਾਜ ਸਿੰਘ ਮਨਾਵਾਲੀ ਮੈਂ ਹੁਣ ਦੋ ਮਿੰਟ ਲੈਣਿਆ ਮੈਂ ਸਮਾਪਤੀ ਕਰਦਣੀ ਆ ਗਰਮੀ ਬੜੀ ਆ ਮੈਂ ਤੁਹਾਡਾ ਧੰਨਵਾਦ ਕਰਦਾ ਇੰਨੀ ਗਰਮੀ ਦੇ ਬਾਵਜੂਦ ਤੁਸੀਂ ਵੱਡੀ ਕਿਰਤੀ ਦੇ ਵਿੱਚ ਇੱਥੇ ਬੈਠੇ ਰਹੇ ਆਪਣੇ ਕੰਮ ਕਾਰ ਛੱਡ ਕੇ ਸਾਡੇ ਸਾਥੀਆਂ ਦੇ ਮੇਰੇ ਵਿਚਾਰ ਸੁਨੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇੱਥੇ ਆਏ ਇੱਕ ਇੱਕ ਵਲੰਟੀਅਰ ਦਾ ਆਤਰੀਆ ਕਾਲ ਇੱਕ ਇੱਕ ਗਲੰਟੀਆ ਸਾਥੀ ਦਾ ਇੱਕ ਇੱਕ ਲੀਟਰ ਦਾ ਇੱਕ ਇੱਕ ਬੱਚੇ ਦਾ ਇੱਕ ਇੱਕ ਬਜ਼ੁਰਗ ਦਾ ਇੱਕ ਇੱਕ ਨੌਜਵਾਨ ਦਾ ਧੰਨਵਾਦ ਕਰਦਾ ਇਹ ਹੁਣ ਸਾਡੀ ਆਪਣੀ ਇਲੈਕਸ਼ਨ ਦੇ ਸਾਰਾ ਜੋਰ ਲਾ ਦਿਓ ਸਿਰ ਤੋਂ ਲੈ ਕੇ ਪੈਰਾ ਤੁਹਾਡਾ ਪੱਪਾ ਤੇ ਉੱਤੇ ਜੋਰ ਲਾ ਦਿਓ ਇਹ ਇਲੈਕਸ਼ਨ ਜਿਤਨੀ ਤੁਹਾਡੀ ਸਰਦਾਰੀ ਜੇ ਤੁਹਾਡੀ ਇੱਜ਼ਤ ਜੇ ਨਾਲ ਇਹ ਲੋਕ ਕਹਿੰਦੇ ਨੇ ਕਿ 2000 ਰੁਪਏ ਦੇ ਵਿੱਚ ਇਹ ਬਾਤ ਚਲੀ ਹੀ ਐਂ ਕਹਿਣ ਨੂੰ ਪਤਾ ਲੱਗ ਗਿਆ ਐਂ ਕਾ ਤੂਫਾਨ ਲਿਆ ਦਿਓ 24 ਚ ਤੂਫਾਨ બોલે હોલે હો એ એનીય બૈનતિયા કરદા ઉના دا જજ કે વાય કુર્સી કા ખાલસા ઓય કુર્સી કી ફતે سارے પ્રવાવાં દા આયાં દા બહુત બહુત ਧન્યવાદ